ਤਰਨਤਾਰਨ ਦੀਆਂ ਜਿਮਨੀ ਚੋਣਾਂ ਦੇ ਨਾਲ ਜੁੜੀ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਦੱਸ ਦਈਏ ਕਿ ਸਵੇਰੇ ਸੱਤ ਵਜੇ ਤੋਂ ਜਿਹੜੀ ਆ VOTING ਸ਼ੁਰੂ ਹੋਈ ਹੋਈ ਹੈ। ਕਾਫੀ ਵੀਡੀਓਜ਼ ਨੇ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਜਦੋਂ ਰਿਜ਼ਲਟ ਆਉਣਾ ਚੌਦਾਂ ਨਵੰਬਰ ਨੂੰ ਕਿ ਕਿਹੜੀ ਪਾਰਟੀ ਦਾ ਪਲੜਾ ਭਾਰੀ ਸੀ ਤੇ ਕਿਹੜੀ ਪਾਰਟੀ ਦੇ ਵੱਲੋਂ ਬਾਜੀ ਹੈ ਜਿਹੜੀ ਤਰਨਤਾਰਨ ਦੀਆਂ ਜਿਮਨੀ ਚੋਣਾਂ ਦੇ ਵਿੱਚ ਮਾਰੀ ਗਈ ਆ। ਤਾਂ ਤੁਹਾਨੂੰ ਦੱਸ ਦਈਏ ਕਿ ਛੇ ਵੱਜਣ ਵਾਲੇ ਨੇ, VOTING ਦਾ ਸਮਾਂ ਜਿਹੜਾ ਉਹ ਬੰਦ ਹੋਣ ਵਾਲਾ ਹੈ ਤੇ VOTING ਹੈ ਜਿਹੜੀ ਤਰਨਤਾਰਨ ਦੇ ਵਿੱਚ ਕਿਹੜੀ ਪਾਰਟੀ ਦਾ ਜ਼ਿਆਦਾ ਹੁੰਗਾਰਾ ਮਿਲਿਆ, ਕਿਉਂਕਿ ਸਵੇਰ ਦੀਆਂ ਅਸੀਂ ਖਬਰਾਂ ਦੇਖ ਰਹੇ ਸੀ ਕਿ ਬੂਥਾਂ ਦੇ ਉੱਤੇ ਕਾਫੀ ਭੀੜ ਲੱਗੀ ਹੋਈ ਨਜ਼ਰ ਆ ਰਹੀ ਸੀ। ਤਾਂ ਅਲੱਗ-ਅਲੱਗ ਉਮੀਦਵਾਰਾਂ ਦੇ ਅਲੱਗ-ਅਲੱਗ ਬਿਆਨ ਨੇ ਜਿਹੜੇ ਉਹ ਸਾਹਮਣੇ ਆ ਰਹੇ ਸੀ, ਤਾਂ ਜਿਸ ਨੂੰ ਲੈ ਕੇ ਹੁਣ VOTING ਦਾ ਸਮਾਂ ਜਿਹੜਾ ਉਹ ਬੰਦ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਪੰਜਾਬ ਦੇ ਤਰਨਤਾਰਨ ਵਿਧਾਨ ਸਭਾ ਸੀਟ ਦੇ ਉੱਤੇ ਅੱਜ ਉਪ ਚੋਣ ਦੇ ਲਈ VOTING ਹੋ ਰਹੀ ਹੈ। ਸਵੇਰੇ ਸੱਤ ਵਜੇ ਤੋਂ ਜਿਹੜੀ VOTING ਸ਼ੁਰੂ ਹੋਈ ਹੋਈ ਹੈ, ਤਾਂ ਸ਼ਾਮ ਦੇ ਛੇ ਵਜੇ ਤੱਕ ਇਹ VOTING ਹੈ ਚੱਲਣੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੀ ਕਿ ਸਵੇਰੇ ਨੌ ਵਜੇ ਗਿਆਰਾਂ ਪਰਸੈਂਟ ਅਤੇ ਗਿਆਰਾਂ ਵਜੇ ਤੱਕ ਤੇਈ ਪੁਆਇੰਟ ਪੰਜ ਪਰਸੈਂਟ VOTING ਹੋਈ ਸੀ, ਤਾਂ ਉਸ ਤੋਂ ਬਾਅਦ ਹੌਲੀ ਹੌਲੀ ਜਿਹੜੀ ਇਸ ਦੀ ਪਰਸੈਂਟਿੰਗ ਹੈ ਵਧਦੀ ਹੋਈ ਨਜ਼ਰ ਆਈ। ਤਾਂ ਇੱਥੇ ਆਮ ਆਦਮੀ ਪਾਰਟੀ ਦੇ ਬੂਥਾਂ ਦੇ ਉੱਤੇ ਭੀੜ ਹੈ ਜਿਹੜੀ ਲੱਗੀ ਹੋਈ ਬਹੁਤ ਜ਼ਿਆਦਾ ਨਜ਼ਰ ਆਈ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਨੇ ਜਿਹੜੀਆਂ ਵਾਇਰਲ ਹੋ ਰਹੀਆਂ ਸੀ, ਜਿਸ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਆਮ ਆਦਮੀ ਪਾਰਟੀ ਦੀ ਜਿੱਤ ਹੈ ਜਿਹੜੀ ਉਹ ਪੱਕੀ ਹੋ ਸਕਦੀ ਹੈ ਤਰਨਤਾਰਨ ਦੀਆਂ ਜਿਮਨੀ ਚੋਣਾਂ ਦੇ ਵਿੱਚ। ਤਾਂ ਬਾਕੀ ਜਿਹੜੇ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਬੂਥਾਂ ਦੇ ਉੱਤੇ ਜਿਹੜੀ ਭੀੜ ਘੱਟ ਸੀ, ਆਮ ਆਦਮੀ ਪਾਰਟੀ ਦੇ ਬੂਥਾਂ ਦੇ ਉੱਤੇ ਭੀੜ ਜ਼ਿਆਦਾ ਦਿਖਾਈ ਦਿੱਤੀ ਗਈ, ਜਿਸ ਨੂੰ ਦੇਖਦੇ ਹੋਏ ਹੁਣ ਐਦਾਂ ਲੱਗਦਾ ਕਿ ਆਮ ਆਦਮੀ ਪਾਰਟੀ ਹੀ ਤਰਨਤਾਰਨ ਦੀਆਂ ਜਿਮਨੀ ਚੋਣਾਂ ਦੇ ਵਿੱਚ ਬਾਜੀ ਮਾਰ ਸਕਦੀ ਹੈ। ਹਾਲਾਂਕਿ ਰਿਜ਼ਲਟ ਨੇ ਜਿਹੜੇ ਚੌਦਾਂ ਨਵੰਬਰ ਨੂੰ ਐਲਾਨੇ ਜਾਣਗੇ, ਚੌਦਾਂ ਨਵੰਬਰ ਨੂੰ ਜਿਹੜਾ ਬਿਲਕੁਲ ਸਿੱਧ ਹੋਵੇਗਾ ਕਿ ਕਿਹੜੀ ਪਾਰਟੀ ਆ ਉਹ ਜਿਸ ਦੇ ਸਿਰ ਦੇ ਉੱਤੇ ਜਿੱਤ ਦਾ ਸਿਹਰਾ ਸਜਿਆ। ਤਾਂ ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਦੀਆਂ ਜਿਹੜੀਆਂ ਇਹ ਜਿਮਨੀ ਚੋਣਾਂ ਨੇ, ਆਮ ਆਦਮੀ ਪਾਰਟੀ ਦਾ ਕਸ਼ਮੀਰ ਸਿੰਘ ਸੋਹਲ ਜਿਹੜੇ ਵਿਧਾਇਕ ਸੀ ਉਹਨਾਂ ਦੀ ਮੌਤ ਹੋ ਗਈ ਸੀ, ਉਸ ਤੋਂ ਬਾਅਦ ਇਹ ਸੀਟ ਆ ਜਿਹੜੀ ਖਾਲੀ ਸੀ। ਤਾਂ ਉਸ ਤੋਂ ਬਾਅਦ ਅੱਜ ਜਿਹੜੀ ਇਸ ਦੇ ਉੱਤੇ ਜਿਮਨੀ ਚੋਣ ਹੋ ਰਹੀ ਹੈ, ਸਵੇਰੇ ਸੱਤ ਵਜੇ ਤੋਂ ਲੈ ਕੇ VOTING ਸ਼ੁਰੂ ਹੋਈ ਹੋਈ ਹੈ, ਕੁਝ ਸਮਾਂ ਰਹਿ ਗਿਆ VOTING ਖਤਮ ਹੋਣ ਨੂੰ। ਤਾਂ ਚੌਦਾਂ ਨਵੰਬਰ ਨੂੰ ਕਿਹੜੀ ਪਾਰਟੀ ਇਸ ਜਿਮਨੀ ਚੋਣਾਂ ਦੇ ਵਿੱਚ ਬਾਜੀ ਮਾਰਦੀ ਆ ਉਸ ਦਾ ਰਿਜ਼ਲਟ ਹੈ ਜਿਹੜਾ ਅਨਾਉਂਸ ਕੀਤਾ ਜਾਵੇਗਾ। ਪਰ ਜਿਹੜੇ ਹੁਣ ਤੱਕ ਦੇ ਸਮੀਕਰਨ ਨੇ ਉਹਨਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਆਮ ਆਦਮੀ ਪਾਰਟੀ ਦਾ ਪੱਲੜਾ ਜਿਹੜਾ ਉਹ ਭਾਰੀ ਰਿਹਾ। Video ਦੇ ਵਿੱਚ ਸ਼ਰੇਆਮ ਜਿਹੜਾ ਦੇਖਿਆ ਜਾ ਰਿਹਾ ਸੀ ਕਿ ਬਾਕੀ ਜਿਹੜੇ ਵਿਰੋਧੀ ਪਾਰਟੀਆਂ ਸੀ ਉਹਨਾਂ ਦੇ ਬੂਥਾਂ ਦੇ ਉੱਤੇ ਹਲਚਲ ਹੈ ਜਿਹੜੀ ਘੱਟ ਦਿਖਾਈ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਬੂਥਾਂ ਦੇ ਉੱਤੇ ਕਾਫੀ ਲੋਕ ਨੇ ਜਿਹੜੇ ਦਿਖਾਈ ਦੇ ਰਹੇ ਸੀ, ਜਿਸ ਨੂੰ ਦੇਖ ਕੇ ਹੁਣ ਜਿਹੜਾ ਕਿ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਰਮੀਤ ਸਿੰਘ ਸੰਧੂ ਜਿਹੜੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ ਤਰਨਤਾਰਨ ਦੇ, ਉਹ ਜਿਮਨੀ ਚੋਣ ਜਿੱਤ ਸਕਦੇ ਨੇ।